ਤੇਰਾਂ ਚੌਦਾਂ ਦਰਮਿਆਨੀ ਰਾਤ ਨੂੰ ਕਰਨਲ ਦੇ ਨਾਲ ਜੋ ਕੁਝ ਹੋਇਆ ਉਹ ਸਭ ਦੇ ਸਾਹਮਣੇ ਆ ਗਿਆ। ਪੀੜਤ ਪਰਿਵਾਰ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੈ, ਇੱਥੋਂ ਤੱਕ ਕਿ ਲੰਮੀ ਉਡੀਕ ਵੀ ਕਰਨੀ ਪੈਂਦੀ ਹੈ। ਪੁਲਿਸ ਹੈੱਡਕੁਆਰਟਰ ਪਹੁੰਚ ਕੇ ਫਿਰ ਵੀ dgp gaurav yadav ਨਾਲ ਕਿਸੇ ਕਾਰਨ ਮੁਲਾਕਾਤ ਨਹੀਂ ਹੋ ਸਕੀ ਔਰ ਉਸ ਤੋਂ ਬਾਅਦ ਕਰਨਲ ਦੀ ਪਤਨੀ ਨੇ ਪੁਲਿਸ ਦੇ ਖਿਲਾਫ ਜੰਮ ਕੇ ਭੜਾਸ ਕੱਢੀ ਔਰ ਕਿਹਾ ਕਿ ਸਾਨੂੰ ਇਨਸਾਫ ਚਾਹੀਦਾ, ਐਫ ਆਈ ਆਰ ਵੀ ਸਾਡੀ ਸ਼ਿਕਾਇਤ ਤੇ ਦਰਜ ਕਿਉਂ ਨਹੀਂ ਕੀਤੀ ਗਈ। ਇਹਨਾਂ ਸਾਰੇ ਸਵਾਲਾਂ ਦੇ ਬਾਅਦ ਜਾਂ ਦੌਰਾਨ ਇਹ ਕਹਿ ਸਕਦੇ ਆ ਕਿ ਹੁਣ ਆਰਮੀ ਦੇ ਅਫਸਰ ਸਾਹਮਣੇ ਆਏ ਨੇ। ਆਰਮੀ ਦਾ ਅਫਸਰਾਂ ਦਾ ਇੱਕ ਵਫਦ ਆ ਜਿਹੜਾ ਉਹਨਾਂ ਨੇ ਤਲਬ ਕੀਤਾ ਪਟਿਆਲਾ ਡੀਸੀ ਤੇ ਪਟਿਆਲਾ ਐਸਐਸਪੀ ਨੂੰ। ਇਸ ਮਾਮਲੇ ਦੇ ਵਿੱਚ ਤਲਬ ਕੀਤਾ ਗਿਆ ਔਰ ਸਖਤੀ ਦੇ ਨਾਲ ਹਦਾਇਤ ਦਿੱਤੀ ਗਈ ਹੈ ਕਿ ਪੰਜਾਬ ਪੁਲਿਸ, ਸਟੇਟ ਪੁਲਿਸ ਆ ਜਿਹੜੀ, ਖਾਸ ਕਰਕੇ ਬਾਰਡਰ ਸਟੇਟ ਹੈ, ਉੱਥੇ ਰਲ ਮਿਲ ਕੇ ਦੇਸ਼ ਦੇ ਨਾਗਰਿਕਾਂ ਦੀ ਰਾਖੀ ਕਰਨੀ ਹੁੰਦੀ ਹੈ, ਪਰ ਇੱਥੇ ਬਿਲਕੁਲ ਉਲਟ ਕਿਉਂ ਹੋ ਰਿਹਾ ਹੈ ਔਰ ਜਿਹੜੇ ਦੋਸ਼ੀ ਅਫਸਰ ਨੇ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹੁਣ ਤੱਕ ਕਿਉਂ ਨਹੀਂ ਕੀਤੀ ਗਈ। ਔਰ ਉਹਨਾਂ ਦੀ ਸਪੈਸ਼ਲ ਵਿਸ਼ੇਸ਼ ਤੌਰ ਦੇ ਉੱਤੇ ਮੰਗ ਰਹੀ ਹੈ ਕਿ ਹੁਣ ਤੱਕ ਐਫ ਆਈ ਆਰ ਦੇ ਵਿੱਚ ਉਹਨਾਂ ਨੂੰ ਨਾਮਜ਼ਦ ਕਿਉਂ ਨਹੀਂ ਕੀਤਾ ਗਿਆ ਔਰ ਬਾਰਾਂ ਨੂੰ ਜਿਹੜਾ ਸਸਪੈਂਡ ਕੀਤਾ ਗਿਆ ਇਸ ਕਾਰਵਾਈ ਨੂੰ ਲੈ ਕੇ, ਇਸ ਤੋਂ ਪਹਿਲਾਂ ਉਹਨਾਂ ਨੂੰ ਹੁਣ ਐਫ ਆਈ ਆਰ ਜਿਹੜੀ ਦਰਜ ਹੋਈ ਸੀ ਉਹ ਨਾਮਜ਼ਦ ਕਿਉਂ ਨਹੀਂ ਕੀਤਾ ਗਿਆ। ਔਰ ਪੀੜਤ ਪਰਿਵਾਰ ਦੇ ਮੈਂਬਰਾਂ ਮੁਤਾਬਕ ਜਿਵੇਂ ਕਿਹਾ ਜਾ ਰਿਹਾ ਕਿ ਉਹ ਢਾਬੇ ਮਾਲਕ ਦੀ ਸ਼ਿਕਾਇਤ ਦੇ ਉੱਤੇ ਜਿਹੜੀ ਐਫ ਆਈ ਆਰ ਦਰਜ ਹੋਈ ਹੈ ਉਹ ਕਿਸੇ ਵੀ ਵੇਲੇ ਪੁਲਿਸ ਨਾਲ ਸਮਝੌਤਾ ਕਰ ਸਕਦਾ ਦਬਾਅ ਦੇ ਅਧੀਨ ਢਾਬਾ ਮਾਲਕ। ਇਸ ਕਰਕੇ ਸ਼ਿਕਾਇਤ ਜਿਹੜੀ ਆ ਉਹ ਕਰਨਲ ਦੇ ਬਿਆਨ ਵੀ ਹੁੰਦੇ ਨੇ, ਉਹਨਾਂ ਦੇ ਬਿਆਨ ਲਿਖੇ ਜਾਣ ਤੋਂ ਬਾਵਜੂਦ ਵੀ ਉਹਨਾਂ ਦੀ ਸ਼ਿਕਾਇਤ ਤੇ ਇਹ ਐਫ ਆਈ ਆਰ ਕਿਉਂ ਨਹੀਂ ਦਰਜ ਕੀਤੀ ਗਈ। ਹਾਲਾਂਕਿ ਤਸਵੀਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਫੌਜ ਦੇ ਇੱਕ ਕਰਨਲ ਰੈਂਕ ਦੇ ਅਧਿਕਾਰੀ ਨੂੰ ਪੁਲਿਸ ਅਫਸਰਾਂ ਵੱਲੋਂ ਜਿਵੇਂ ਬੁਰੀ ਤਰ੍ਹਾਂ ਕੁੱਟਿਆ ਗਿਆ, ਉਸ ਤੋਂ ਬਾਅਦ ਪੁਲਿਸ ਨੇ ਜਿਵੇਂ ਦੋਸ਼ ਨੇ ਪੁਲਿਸ ਦੇ ਉੱਤੇ ਕਿ ਸਹੀ ਢੰਗ ਨਾਲ ਕਾਰਵਾਈ ਨਹੀਂ ਕੀਤੀ ਜਾ ਰਹੀ, ਢਿੱਲੀ ਕਾਰਗੁਜ਼ਾਰੀ ਕੀਤੀ ਜਾ ਰਹੀ ਹੈ ਔਰ ਵੱਡੇ ਪੁਲਿਸ ਅਫਸਰ ਆਪਣੇ ਇੰਸਪੈਕਟਰ ਰੈਂਕ ਦੇ ਅਧਿਕਾਰੀਆਂ ਨੂੰ ਬਚਾਉਣਾ ਚਾਹੁੰਦੇ ਨੇ। ਭਾਰਤੀ ਫੌਜ ਦੇ ਜੀਓਸੀ ਪਟਿਆਲਾ ਡਿਵੀਜ਼ਨ ਨੇ ਇਸ ਕੇਸ ਨੂੰ ਆਪਣੇ ਅਧੀਨ ਲਿਆ, ਨਿਗਰਾਨੀ ਕਰਨੀ ਸ਼ੁਰੂ ਕਰ ਦਿੱਤੀ ਹੈ ਔਰ ਇਸ ਸੰਬੰਧੀ ਜਨਰਲ ਬਿਸ਼ਟ ਨੇ ਐਸਐਸਪੀ ਪਟਿਆਲਾ ਤੇ ਡਿਪਟੀ ਕਮਿਸ਼ਨਰ ਦੇ ਨਾਲ ਜਿਹੜੀ ਮੁਲਾਕਾਤ ਕੀਤੀ ਹੈ ਔਰ ਇਹ ਵੀ ਮੰਗ ਕੀਤੀ ਹੈ ਕਿ ਉਹਨਾਂ ਨੂੰ ਅਸਲ ਦੋਸ਼ੀਆਂ ਨੂੰ ਨਾਮਜ਼ਦ ਕੀਤਾ ਜਾਣਾ ਚਾਹੀਦਾ, ਕਿਉਂਕਿ ਐਫ ਆਈ ਆਰ ਹੁਣ ਤੱਕ ਪਹਿਲੀ ਗੱਲ ਤਾਂ ਸ਼ਿਕਾਇਤਕਰਤਾ ਉਸ ਵਿੱਚ ਢਾਬਾ ਮਾਲਕ ਨੂੰ ਬਣਾ ਦਿੱਤਾ ਗਿਆ ਔਰ ਜਿਹੜਾ ਕਿ ਗਵਾਹੀ ਲਈ ਜਾ ਸਕਦੀ ਸੀ ਜ਼ਰੂਰ, ਕਿਉਂਕਿ ਮੌਕੇ ਉੱਤੇ ਉਸੀ ਢਾਬਾ ਮਾਲਕ ਜਿੱਥੇ ਸਾਰੀ ਘਟਨਾਕ੍ਰਮ ਵਾਪਰਿਆ, ਜਿੱਥੇ ਸਾਰੀ ਵਾਰਦਾਤ ਵਾਪਰੀ ਹੈ, ਜਿੱਥੇ ਪੁਲਿਸ ਵਾਲਿਆਂ ਨੇ ਉਹ ਹਰਕਤਾਂ ਕੀਤੀਆਂ ਜੋ ਕਿ ਆਮ ਤੌਰ ਤੇ ਵੇਖਿਆ ਜਾਂਦਾ ਹੈ ਕਿ ਮਾੜੇ ਅਨਸਰ ਕਰਦੇ ਨੇ, ਗੁੰਡੇ ਜਾਂ ਸ਼ਰਾਰਤੀ ਅਨਸਰ ਕਰਦੇ ਨੇ, ਪਰ ਇੱਥੇ ਪੁਲਿਸ ਵਾਲਿਆਂ ਨੇ ਖੁਦ ਵਰਦੀ ਧਾਰੀਆਂ ਨੇ ਕਾਨੂੰਨ ਨੂੰ ਹੱਥ ਵਿੱਚ ਲੈ ਲਿਆ, ਇਸ ਕਰਕੇ ਵੱਡੇ ਸਵਾਲ ਖੜੇ ਹੋਏ ਨੇ। ਹੁਣ ਇਸ ਮਾਮਲੇ ਦੇ ਵਿੱਚ ਫੌਜ ਦੇ ਜਿਹੜੇ ਅਫਸਰ ਨੇ ਉਹ ਸਾਹਮਣੇ ਆ ਗਏ ਨੇ ਤੇ ਉਹਨਾਂ ਨੇ ਹੁਣ ਇਸ ਮਸਲੇ ਦੇ ਵਿੱਚ ਜਿਹੜੀ ਆ ਨਿਗਰਾਨੀ ਕਰਨੀ ਸ਼ੁਰੂ ਕਰ ਦਿੱਤੀ ਹੈ। ਔਰ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਇਸ ਤੋਂ ਪਹਿਲਾਂ ਵੈਸਟਰਨ ਕਮਾਂਡ ਦੇ ਵੱਲੋਂ ਵੀ ਇਸ ਇਨਸੀਡੈਂਟ ਨੂੰ ਲੈ ਕੇ ਇੱਕ ਟਿੱਪਣੀ ਕੀਤੀ ਜਾ ਚੁੱਕੀ ਹੈ। ਉਹਨਾਂ ਨੇ ਆਪਣੇ ਇਸ ਇੱਕ ਐਕਸ ਦੇ ਉੱਤੇ ਪਾਈ ਪੋਸਟ ਦੇ ਵਿੱਚ ਵੀ ਇਸ ਮਾਮਲੇ ਦੇ ਵਿੱਚ ਮੰਗ ਕੀਤੀ ਹੈ ਕਿ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਔਰ ਇਹ ਅਨਫੋਰਚੂਨੇਟ ਹੈ। ਉਹਨਾਂ ਨੇ ਕਿਹਾ ਕਿ ਇਹ ਅਵੋਇਡ ਕੀਤਾ ਜਾ ਸਕਦਾ ਸੀ, ਪਰ ਇਸ ਤਰ੍ਹਾਂ ਕਿਉਂ ਵਾਪਰੀ ਘਟਨਾ? ਹੁਣ ਜੇਕਰ ਫੌਜ ਦੇ ਅਫਸਰ ਸਾਹਮਣੇ ਆਉਣ ਲੱਗੇ ਨੇ ਤਾਂ ਇਸ ਦਾ ਮਤਲਬ ਸਾਫ਼ ਹੈ ਕਿ ਹੁਣ ਜਿਹੜੇ ਦੋਸ਼ੀ ਪੁਲਿਸ ਅਫਸਰ ਨੇ ਉਹਨਾਂ ਦੀਆਂ ਮੁਸ਼ਕਲਾਂ ਵਧਣਗੀਆਂ, ਕਿਉਂਕਿ ਮੰਗ ਖਾਸ ਤੌਰ ਤੇ ਰੱਖ ਦਿੱਤੀ ਗਈ ਹੈ ਕਿ ਉਹਨਾਂ ਨੂੰ ਐਫ ਆਈ ਆਰ ਵਿੱਚ ਨਾਮਜ਼ਦ ਹੁਣ ਤੱਕ ਕਿਉਂ ਨਹੀਂ ਕੀਤਾ ਗਿਆ, ਉਹਨਾਂ ਨੂੰ ਨਾਮਜ਼ਦ ਕੀਤਾ ਜਾਣਾ ਚਾਹੀਦਾ। ਹਾਲਾਂਕਿ ਬਾਰਾਂ ਜਿਹੜੇ ਸਸਪੈਂਡ ਕੀਤੇ ਗਏ ਨੇ, ਜਿਹੜੇ colonel pushpinder ਸਿੰਘ ਬਾਠ ਨੇ ਪੀੜਤ, ਉਹਨਾਂ ਦੀ ਪਤਨੀ ਜੋ ਚੰਡੀਗੜ੍ਹ ਪੁਲਿਸ ਹੈੱਡਕੁਆਟਰ ਆਏ ਸਨ, ਮੀਡੀਆ ਦੇ ਨਾਲ ਉਹਨਾਂ ਨੇ ਗੱਲਬਾਤ ਕਰਦਿਆਂ ਵੀ ਮੰਗ ਕੀਤੀ ਸੀ ਕਿ ਸਾਨੂੰ ਦੱਸਿਆ ਤਾਂ ਜਾਵੇ ਜਿਨ੍ਹਾਂ ਬਾਰਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਗਈ ਹੈ, ਸਸਪੈਂਡ ਕੀਤੇ ਗਏ, ਉਹਨਾਂ ਦੇ ਨਾਮ ਕਿੱਥੇ ਨੇ, ਕਿਤੇ ਅਸਲ ਦੋਸ਼ੀਆਂ ਨੂੰ ਬਚਾ ਤਾਂ ਨਹੀਂ ਲਿਆ ਗਿਆ, ਤਾਂ ਉਹਨਾਂ ਨੂੰ ਸ਼ੰਕੇ ਕਿਉਂ ਨੇ ਪੁਲਿਸ ਦੀ ਹੁਣ ਤੱਕ ਦੀ ਕੀਤੀ ਗਈ ਉਸ ਤੋਂ ਬਾਅਦ ਵੀ ਕਾਰਵਾਈ ਤੇ। ਇਹ ਪੁਲਿਸ ਨੂੰ ਉਹਨਾਂ ਨੂੰ ਭਰੋਸਾ ਜ਼ਰੂਰ ਦੇਣਾ ਪਵੇਗਾ, ਕਿਉਂਕਿ ਜਿਹੜੇ ਪੀੜਤ ਕਰਨਲ ਨੇ ਇੱਕ ਤਾਂ ਬੁਰੀ ਤਰੀਕੇ ਦੇ ਨਾਲ ਪਿਓ ਪੁੱਤ ਕੁੱਟੇ ਜਾਂਦੇ ਨੇ ਪੁਲਿਸ ਅਫਸਰਾਂ ਦੇ ਵੱਲੋਂ, ਮੁਲਾਜ਼ਮਾਂ ਦੇ ਵੱਲੋਂ, ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰਕ ਮੈਂਬਰ ਤਰਲੇ ਮਿੰਨਤਾਂ ਕੱਢ ਰਹੇ ਨੇ ਔਰ ਇੱਥੋਂ ਤੱਕ ਕਹਿਣ ਲਈ ਮਜਬੂਰ ਹੋ ਗਏ ਨੇ ਕਿ ਹੁਣ ਤਾਂ ਸਾਨੂੰ ਪੁਲਿਸ ਤੋਂ ਡਰ ਲੱਗਣ ਲੱਗਿਆ, ਹਾਲਾਂਕਿ ਨਾਗਰਿਕਾਂ ਦੀ ਰਾਖੀ ਲਈ ਪੁਲਿਸ ਹੁੰਦੀ ਹੈ। ਤਾਂ ਇਸ ਮਾਮਲੇ ਦੇ ਵਿੱਚ ਕਿ ਫੌਜ ਜਿਵੇਂ ਅੱਗੇ ਆਈ ਹੈ ਔਰ ਤਲਬ ਕੀਤਾ ਗਿਆ, ਮੰਗ ਤਾਂ ਰੱਖ ਦਿੱਤੀ ਗਈ ਹੈ, ਪਰ ਜਿਹੜੇ ਰਿਟਾਇਰਡ ਕਰਨਲ ਨੇ ਤਰਸੇਮ ਸਿੰਘ ਵੜੈਚ, ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੂੰ ਪੁੱਛਿਆ ਸੀ ਕਿ ਪੁਲਿਸ ਜੇਕਰ ਸਹੀ ਢੰਗ ਨਾਲ ਕਾਰਵਾਈ ਨਹੀਂ ਕਰਦੀ ਤਾਂ ਉਸ ਮਾਮਲੇ ਵਿੱਚ ਆਰਮੀ ਕੀ ਕਰ ਸਕਦੀ ਹੈ, ਉਹਨਾਂ ਕੋਲ ਕੀ ਤਾਕਤ ਹੈ, ਕੀ ਪਾਵਰ ਹੈ, ਤੇ ਉਹਨਾਂ ਨੇ ਜੋ ਜਵਾਬ ਦਿੱਤਾ ਉਹ ਵੀ ਸੁਣੋ।
ਇਹਦੇ ਵਿੱਚ ਸਭ ਤੋਂ ਪਹਿਲਾਂ ਲੋਕਲ ਮਿਲਟਰੀ ਅਥਾਰਟੀ ਹੁੰਦੀ ਹੈ, ਜੋ ਕਿ ਲੋਕਲ ਪਟਿਆਲਾ ਦੀ ਆਰਮੀ ਦੇ ਸਟੇਸ਼ਨ ਹੈੱਡਕੁਆਰਟਰਸ ਨੇ, ਸਟੇਸ਼ਨ ਕਮਾਂਡਰ ਨੇ, ਉਹਨਾਂ ਨੇ ਮੈਨੂੰ ਦੱਸਿਆ ਗਿਆ ਕਿ ਬਹੁਤ ਸਖਤ ਤਰੀਕੇ ਨਾਲ ਉਹਨਾਂ ਨੇ ਇਸ ਚੀਜ਼ ਦੀ ਪੈਰਵਾਈ ਕਰ ਰਹੇ ਨੇ। ਇਸ ਤੋਂ ਬਾਅਦ ਹੈੱਡਕੁਆਰਟਰ ਵੈਸਟਰਨ ਕਮਾਂਡ ਬਹੁਤ ਹਾਇਰ ਲੈਵਲ ਤੇ ਪੈਰਵਾਈ ਕਰ ਰਿਹਾ ਹੈ। ਪਲੱਸ ਜੇ ਜ਼ਰੂਰਤ ਪੈਗੀ ਤਾਂ ਮੇਰੇ ਹਿਸਾਬ ਨਾਲ ਆਰਮੀ ਹੈੱਡਕੁਆਰਟਰ ਵੀ ਇਹਦੇ ਵਿੱਚ ਇੰਟਰਵੀਨ ਕਰੇਗਾ।
ਤਾਂ ਤੁਹਾਡੇ ਨਾਲ ਇਹ ਖਬਰ ਸਾਂਝੀ ਕੀਤੀ ਹੈ ਕਿ ਆਰਮੀ ਦੇ ਹੁਣ ਅਫਸਰ ਸਾਹਮਣੇ ਆ ਗਏ ਨੇ, ਕਿਉਂਕਿ ਉਹਨਾਂ ਦੇ ਸਰਵਿੰਗ ਕਰਨਲ ਨੇ ਜਿਹੜੇ, ਜਿਨ੍ਹਾਂ ਨੂੰ ਕਿਹਾ ਜਾ ਰਿਹਾ ਸੀ ਕਿ ਪਹਿਲਾਂ ਉਹ ਐਸਐਸਪੀ ਰੈਂਕ ਦੇ ਬਰਾਬਰ ਹੁੰਦੇ ਨੇ, ਪਰ ਉਹ ਐਸਐਸਪੀ ਦੇ ਰੈਂਕ ਤੋਂ ਵੀ ਉੱਪਰ ਹੁੰਦੇ ਨੇ, ਫਿਰ ਵੀ ਉਹਨਾਂ ਨਾਲ ਅਜਿਹੀ ਜ਼ਿਆਦਤੀ ਹੋ ਗਈ, ਵਧੀਕੀ ਹੋ ਗਈ, ਤਾਂ ਉਹ ਵਧੀਕੀ ਕਰਨ ਵਾਲਿਆਂ ਨੂੰ ਕੀ ਹੁਣ ਬਚਾਇਆ ਜਾ ਰਿਹਾ ਹੈ? ਇਹ ਸਵਾਲ ਵੱਡਾ ਖੜਾ ਹੋ ਰਿਹਾ ਔਰ ਪੁਲਿਸ ਵਾਲਿਆਂ ਦੇ ਖਿਲਾਫ ਲੋਕਾਂ ਦਾ ਗੁੱਸਾ ਜਿਹੜਾ ਆ ਉਹ ਵੀ ਸਾਹਮਣੇ ਆ ਰਿਹਾ ਹੈ ਸੋਸ਼ਲ ਮੀਡੀਆ ਦੇ ਉੱਤੇ ਵੀ, ਔਰ ਆਮ ਤੌਰ ਦੇ ਉੱਤੇ ਲੋਕ ਇਹ ਗੱਲਾਂ ਕਰ ਰਹੇ ਨੇ ਕਿ ਜੇਕਰ ਇੱਕ ਕਰਨਲ ਰੈਂਕ ਦੇ ਅਧਿਕਾਰੀ ਦੇ ਨਾਲ ਪੁਲਿਸ ਨੇ ਇਸ ਤਰ੍ਹਾਂ ਕੀਤੀ ਹੈ, ਵਧੀਕੀ ਕੀਤੀ ਹੈ, ਜੁਰਮ ਕੀਤਾ ਹੈ, ਤਾਂ ਫਿਰ ਜਿਹੜੇ ਆਮ ਲੋਕ ਨੇ ਉਹਨਾਂ ਦੀ ਰੱਖਿਆ ਕਿਵੇਂ ਕੀਤੀ ਜਾਵੇਗੀ ਜਾਂ ਆਮ ਲੋਕਾਂ ਦੀ ਸੁਣਵਾਈ ਕਿੱਥੇ ਹੋਵੇਗੀ? ਜੇਕਰ ਇੱਕ ਕਰਨਲ ਰੈਂਕ ਦੇ ਅਧਿਕਾਰੀ ਦੇ ਨਾਲ ਇਸ ਤਰ੍ਹਾਂ ਬੁਰਾ ਸਲੂਕ ਹੋ ਗਿਆ, ਉਸ ਤੋਂ ਬਾਅਦ ਉਸ ਨੂੰ, ਉਸ ਦੇ ਪਰਿਵਾਰ ਨੂੰ ਕਾਰਵਾਈ ਕਰਵਾਉਣ ਦੇ ਲਈ ਵੀ ਜੱਦੋ-ਜਹਿਦ ਕਰਨੀ ਪੈ ਰਹੀ ਹੋਵੇ, ਤਾਂ ਫਿਰ ਇਨਸਾਫ ਕਿਵੇਂ ਤੇ ਕਦੋਂ ਮਿਲੇਗਾ? ਇਹ ਬਹੁਤ ਔਖਾ ਹੋ ਜਾਂਦਾ ਇਸ ਸਵਾਲ ਦਾ ਜਵਾਬ ਲੈਣਾ।
ਤਾਂ ਹੁਣ ਆਰਮੀ ਦੇ ਅਫਸਰ ਜਿਵੇਂ ਅੱਗੇ ਆਏ ਨੇ, ਉਹਨਾਂ ਨੇ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਹੈ। ਦੇਖਦੇ ਹਾਂ ਕਿ ਹੁਣ ਦੋਸ਼ੀ ਪੁਲਿਸ ਅਫਸਰਾਂ ਦੇ ਖਿਲਾਫ ਅਗਲੇਰੀ ਕਾਰਵਾਈ ਕੀ ਕੀਤੀ ਜਾਂਦੀ ਹੈ। ਹਾਲਾਂਕਿ SSP ਡਾਕਟਰ ਨਾਨਕ ਸਿੰਘ ਨੇ ਪਹਿਲਾਂ ਵੀ ਦਾਅਵਾ ਕੀਤਾ ਸੀ, ਮਾਫੀ ਵੀ ਮੰਗੀ ਔਰ ਨਾਲੇ ਵੀ ਕਿਹਾ ਸੀ ਕਿ ਪੰਤਾਲੀ ਦਿਨਾਂ ਦੇ ਅੰਦਰ ਅੰਦਰ ਅਸੀਂ ਜਾਂਚ ਰਿਪੋਰਟ ਆ ਜਿਹੜੀ ਉਹ ਮੁਕੰਮਲ ਕਰ ਲਵਾਂਗੇ ਤੇ ਉਸ ਦੇ ਆਧਾਰ ਤੇ ਅਗਲੇਰੀ ਕਾਰਵਾਈ ਕਰਾਂਗੇ। ਕੀ ਦੇਖਦੇ ਹਾਂ ਪੰਤਾਲੀ ਦਿਨ ਤੋਂ ਪਹਿਲਾਂ ਇਹ ਐਕਸ਼ਨ ਲੈਣਾ ਪਵੇਗਾ ਤੇਜ਼ੀ ਦੇ ਨਾਲ, ਜੇਕਰ ਨਹੀਂ ਲਿਆ ਜਾਂਦਾ ਤੇ ਪੁਲਿਸ ਦੀ ਬਦਨਾਮੀ ਸਾਰੇ ਪਾਸੇ ਹੋ ਰਹੀ ਹੈ। ਔਰ ਕਿਸ ਦੇ ਕਰਕੇ? ਪੁਲਿਸ ਅਫਸਰਾਂ ਦੇ ਕਰਕੇ, ਜਿਨ੍ਹਾਂ ਨੇ ਕਰਨਲ ਦੇ ਨਾਲ ਕੁੱਟਮਾਰ ਦੀ ਉਸ ਵਾਰਦਾਤ ਨੂੰ ਅੰਜਾਮ ਦਿੱਤਾ। ਜਿਵੇਂ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ।